ਮੋਟਰਸਾਈਕਲ ਕਿਹਦਾ ਪੁੱਛੀਏ? ਮਨਜਿੰਦਰ ਦਾ ਪੁੱਛ। ਫੋਨ ਕਰੀ। ਬਈ ਮਨਜਿੰਦਰ, ਕੀ ਹਾਲ ਆ ਬਈ ਮਨਜਿੰਦਰ ਯਾਰ?
ਕਿਵੇਂ ਅਮਰਤ, ਹੋਰ ਠੀਕ ਹੈ?
ਠੀਕ ਆ ਬਈ ਯਾਰ।
ਅੱਜ ਕਿਵੇਂ ਗੇੜਾ ਮਾਰਿਆ?
ਯਾਰ ਗੇੜਾ ਯਾਰ ਪੁੱਛਣਾ, ਮੈਂ ਕੰਮ ਸੀ ਤੇਰੇ ਤੇ ਯਾਰ।
ਦੱਸ ਯਾਰ।
ਬਈ ਯਾਰ ਨਾ ਮੋਟਰਸਾਈਕਲ ਚਾਹੀਦਾ, ਮੈਂ ਬਾਪੂ ਨੂੰ ਲੈ ਕੇ ਜਾਣਾ ਸੀਗਾ। ਬੜੀ ਮਿਹਰਬਾਨੀ ਹੋਊਗੀ ਬਈ ਯਾਰ ਦੇ ਦਿੰਦਾ ਤਾਂ।
ਮੋਟਰਸਾਈਕਲ ਲੈ ਕੇ ਆਣਾ ਹੈ?
ਹਾਂ।
ਲੈ ਜਾ ਮੋਟਰਸਾਈਕਲ।
ਮੈਂ ਤਾਂ ਤੇਰੇ ਕੋਲ ਆਸ ਲੈ ਕੇ ਆਇਆ ਸੀਗਾ ਤੇਰੇ ਕੋਲੇ।
ਲੈ ਜਾ, ਕੋਈ ਗੱਲ ਨਹੀਂ ਮੋਟਰਸਾਈਕਲ ਦਾ।
ਠੀਕ ਹੈ ਬਈ, ਧੰਨਵਾਦ।
ਲੈ ਜਾ, ਗਾਂਹ ਖੜਾ ਹੈ।
ਤੇਲ ਤੂਲ ਤਾਂ ਹੈਗਾ ਹੀ ਆ, ਚਲ ਆਪੇ ਪਵਾ ਲਾਂਗੇ।
ਯਾਰ ਟਾਈਮ ਵਾਹਵਾ ਹੋ ਗਿਆ, ਆਇਆ ਨਹੀਂ ਹਲੇ। ਕੰਜਰਾ ਪਤਾ ਨਹੀਂ ਕਿੰਨਾ ਟਾਈਮ ਲਾ ਕੇ ਆਊਗਾ। ਆ ਹੀ ਗਿਆ, ਚੱਲ।
ਲੈ ਬਈ ਯਾਰ, ਤੇਰਾ ਧੰਨਵਾਦ ਯਾਰ। ਯਾਰ ਗੱਲ ਬਣੀ ਨਹੀਂ ਬਈ ਯਾਰ, ਮੈਂ ਤਾਂ ਨਾ ਖੜ ਖੁੜ ਕੇ ਮੁੜ ਆਇਆ ਬਈ ਯਾਰ, ਕਾਠੀ ਵਾਲਾ ਸਰਕਾਰੀਆਂ ਚ ਕਾਹਦੇ ਕੰਮ ਹੈ।
ਟਾਈਮ ਵਾਹਵਾ ਲੱਗ ਗਿਆ।
ਧੰਨਵਾਦ ਆ ਯਾਰ ਬਈ ਯਾਰ, ਤੂੰ ਲੈ ਜੀ।
ਫੇਰ ਲੈ ਜੀਂ ਕਿਸੇ ਦਿਨ, ਫੇਰ ਜਾਈਂ।
ਚੱਲ ਯਾਰ ਬਈ ਯਾਰ, ਫੇਰ ਦੇਖਾਂਗੇ, ਕੋਈ ਬਣੀ ਨਹੀਂ ਗੱਲ ਯਾਰ।
ਠੀਕ ਹੈ, ਚੱਲ ਮੈਂ ਵੀ ਜਾ ਕੇ ਆਉਣਾ ਸੀ ਤੇ।
ਠੀਕ ਹੈ ਬਈ।
ਮੀਂਹਾਂ ਮੂੰਹਾਂ ਦਾ ਵੀ ਯਾਰ ਬੁਰਾ ਹਾਲ ਹੀ ਆ ਨਾ, ਲੋਕਾਂ ਦੇ ਬੜੇ ਘਰ ਖਰਾਬ ਕਰਤੇ। ਹੈਂ?
ਇੰਨਾ ਘਰੇ ਵੀ ਆ ਗਿਆ ਮਾੜਾ ਜਿਹਾ ਪਾਣੀ ਤਾਂ।
ਹੈਂ?
ਮਨਜਿੰਦਰ ਕੋਲੇ ਚੱਲ। ਕੀ ਹਾਲ ਆ ਬਾਈ ਮਨਜਿੰਦਰ?
ਅਮਰਤ, ਕਿਵੇਂ ਐ?
ਵਧੀਆ ਯਾਰ, ਬਹੁਤ ਮਾੜੇ ਹਾਲਾਤ ਹੋਏ ਪਏ ਆ।
ਕਿਵੇਂ?
ਕੀ ਕਰਦਾ ਕੀ ਤੂੰ ਅੱਜ?
ਕੁਛ ਨਹੀਂ, ਵਿਹਲੇ ਅਸੀਂ, ਕਰਨਾ ਹੈ।
ਯਾਰ ਮੇਰੇ ਨਾ ਕੋਠੇ ਤੇ ਮਿੱਟੀ ਪਵਾ ਯਾਰ, ਘਾਹ ਘੂਹ ਜਿਹਾ ਬਾਹਲਾ ਆਇਆ ਪਿਆ ਤੇ ਪੱਟ ਲਗੇ ਯਾਰ, ਇੱਧਰ ਹੜ੍ਹਾਂ ਹੁੜ੍ਹਾਂ ਨੇ ਬੁਰਾ ਹਾਲ ਹੀ ਕਰਤਾ, ਚੋਈ ਜਾਂਦੀਆਂ ਛੱਤਾਂ ਯਾਰ।
ਮੀਂਹਾਂ ਨੇ ਤਾਂ ਬਈ ਬਹੁਤ ਬੁਰਾ ਹਾਲ ਕਰਤਾ ਲੋਕਾਂ ਦਾ ਤਾਂ।
ਬਥੇਰਾ ਬੜਾ ਬੁਰਾ ਹਾਲ ਹੋਇਆ
ਫਿਰ ਆਪਾਂ ਕਦੋਂ ਕੰਮ ਆਵਾਂਗੇ, ਆਪਾਂ ਚੱਲ ਵੜਦੇ ਆਂ।
ਧੰਨਵਾਦ ਬਈ ਯਾਰ, ਕਰਾ ਦਿਆਂ, ਕੋਈ ਨਹੀਂ, ਤੇਰੇ ਨਾਲ ਕਿਤੇ ਕਰਾ ਦਾਂਗੇ।
ਕਿਵੇਂ, ਚੱਲੋਗੇ ਮੁੰਡੇ, ਲਵਾਂਗੇ 10 ਮਿੰਟ?
ਪੁੱਛ ਲਓ ਯਾਰ, ਆਜੋ ਕਰ ਦਾਂਗੇ ਥੋੜਾ।
ਆ ਜਾ ਯਾਰ, ਹੋਰ ਉਹ ਲੋਕਾਂ ਦੀ ਛੱਤਾਂ ਡਿੱਗੀ ਜਾਂਦੀਆਂ।
ਆਜੋ ਬਈ ਯਾਰ, ਥੋੜਾ ਧੰਨਵਾਦ ਕਰਦੇ ਆਂ, ਆਜੋ ਮੇਰੇ ਨਾਲ।
ਚਲੋ ਆ ਚੱਲੀਏ।
ਚਲੋ ਜੀ। ਯਾਰ ਮਨਜਿੰਦਰਾ ਦੇਖ ਲੈ ਯਾਰ, ਬੁਰਾ ਹਾਲ ਹੋਇਆ ਪਿਆ ਯਾਰ ਛੱਤਾਂ, ਕੀ ਕਰੂ ਬੰਦਾ ਯਾਰ।
ਇਹ ਤਾਂ ਬਈ ਤੂੰ ਕਾਗਜ਼ ਕੂਗਜ਼ ਲਿਆ ਕੇ ਪਾ ਇੱਥੇ।
ਕਾਗਜ਼ ਫਿਰ ਮੰਡੀ ਚੱਲ ਕੇ ਨਾ ਕਿ ਅੱਜ ਆਪਾਂ?
ਮੰਡੀ ਆਪਾਂ ਲਿਆਉਣੇ ਕਾਗਜ਼। ਚਿੱਟਾ ਜਿਹਾ ਕਾਗਜ਼ ਆਉਂਦਾ ਇੱਕ।
ਚੱਲੂਗਾ ਮੇਰੇ ਨਾਲ?
ਹਾਂ, ਚਿੱਟਾ।
ਕੀ ਰੇਟ ਰੂਟ ਆ ਉਹ?
ਉਹ 100, 150 ਰੁਪਏ।
150?
ਹਾਂ।
ਚੱਲ ਯਾਰ ਪਤਾ ਕਰਕੇ ਜਦ ਮੈਨੂੰ ਫੋਨ ਕਰਕੇ ਤੇਰੇ ਆੜ੍ਹਤ ਕਿਤੇ ਦਵਾ ਦੇ ਫਿਰ।
ਆਪਾਂ ਕਰ ਲੈਨੇ ਹੱਲ।
ਚੱਲ ਫਿਰ ਚੱਲਾਂਗੇ।
ਸਿੱਟ ਗਏ।
ਚੱਲ ਚੱਲਾਂਗੇ ਫਿਰ।
ਥੋੜੀ ਘਣੀ।
ਫਿਰ ਮੈਂ ਤੇਰਾ ਬਾਹਲਾ ਮੱਥਾ ਨਾ ਮਾਰੂ ਫਿਰ, ਬਹੁਤ ਫਿਰ ਛੱਡੋ ਪਰੇ।
ਮਿੱਟੀ ਦੇ ਸਿੱਟ ਲਗੇ ਚਾਰ ਬੱਟ ਕੇ ਨਾ ਇੱਧਰ।
ਛੱਡੋ ਪਰੇ, ਆਜੋ, ਆਜੋ ਪਰੇ, ਛੱਡੋ ਪਰੇ। ਹਾਂ ਬਾਈ, ਵਿਛਾ ਤਾ ਕਾਗਜ਼?
ਕਾਗਜ਼ ਵਿਛ ਗਿਆ?
ਹਾਂ ਬਾਈ, ਵਿਛ ਗਿਆ।
ਲਾ ਫੜੋ, ਮਿੱਟੀ ਸਿੱਟੋ ਹੁਣ ਹਿੰਮਤ।
ਜਾ ਫੜੋ। ਕਲੱਲਾ ਹੀ ਬੜਾ ਥਾਂ ਯਾਰ ਇੱਥੇ ਤਾਂ।
ਵਾਹੀ ਹੁੰਦਾ ਹੈਗਾ।
ਲੈ, ਮਿੱਟੀ ਤਾਂ ਪੈ ਗਈ।
ਪੈ ਗਈ ਬਈ ਮਿੱਟੀ?
ਹਾਂ, ਮਿੱਟੀ ਪੈ ਗਈ।
ਆ ਜਾਓ ਫਿਰ, ਠੰਡਾ ਤੱਤਾ ਕੋਈ ਬਣਾਉਣੇ ਆ, ਬੁੜੀਆਂ ਨੇ ਕਿਹਾ ਵਾ ਮਾੜਾ ਜਿਹਾ।
ਨਹੀਂ ਨਹੀਂ, ਮੈਂ ਕੋਈ ਚੱਕਰ ਨਹੀਂ।
ਘਰੇ ਤਾਂ ਹੈ ਨਹੀਂ ਸੀਗਾ, ਭੈਣ ਵਰਗੇ ਸੀਗੇ, ਉਹਨਾਂ ਨੂੰ ਮੈਂ ਕਿਹਾ
ਬਸ ਮਿੱਟੀ ਪੈ ਗਈ। ਤੇਰੀ ਮਿੱਟੀ ਪੈ ਗਈ, ਸਾਨੂੰ ਇੰਨਾ ਹੀ ਬਹੁਤ ਹੈ, ਬਸ ਕੋਈ ਗੱਲ ਨਹੀਂ।
ਚੱਲ ਠੀਕ ਹੈ ਬਈ, ਧੰਨਵਾਦ ਤੁਹਾਡਾ ਯਾਰ।
ਹਾਂ, ਕੋਈ ਗੱਲ।
ਤੇ ਯਾਰ ਮੰਡੀ ਚੱਲ ਕੇ ਆਵਾਂਗੇ ਸੱਚ ਆਪਾਂ, ਚੰਗਾ ਵਾ?
ਕੋਈ ਨਹੀਂ, ਕੋਈ ਨਹੀਂ, ਦੱਸ ਦੀਂ।
ਜਾਂ ਕੱਲ ਨੂੰ ਜਾਂ ਅੱਜ ਆਉਂਗਾ।
ਕੋਈ ਗੱਲ।
ਠੀਕ ਹੈ ਬਈ। ਮਨਜਿੰਦਰ ਨਹੀਂ ਪੁੱਛਦੇ ਆ, ਹੋਰ ਤਾਂ ਨਹੀਂ ਜਾਂਦੇ, ਉਸੇ ਲੈ ਚੱਲਦੇ ਆ। ਕੀ ਹਾਲ ਆ ਬਈ ਮਨਜਿੰਦਰ?
ਠੀਕ ਹੈ।
ਮੰਡੀ ਚੱਲ ਕੇ ਕਿ ਬਈ?
ਹਾਂ, ਚੱਲ।
ਤੇ ਕਰਤਾ ਯਾਰ ਤੈਨੂੰ ਫੋਨ ਤੈਨੂੰ?
ਹਾਂ ਹਾਂ, ਸਾਰਾ ਕੁਝ।
ਮੋਟਰਸਾਈਕਲ ਤੇਰੇ ਵਾਲੇ ਲੈ ਜਾਈਏ?
ਪਾ ਕੇ ਰੱਖੀ ਬੈਠਾ ਸਮਾਨ।
ਚੱਲ ਆ ਜਾ।
ਜਾਂ ਸਾਰੀ ਮੁੜ ਆਵਾਂਗੇ।
ਬਸ ਠੀਕ ਆ। ਚੱਲ ਯਾਰ, ਸਮਾਨ ਸਾਰਾ ਮਿਲ ਜੂ ਕਿ ਨਹੀਂ?
ਹੋਰ ਕੀ ਨਾਲ ਲੈ ਜਾ।
ਆਹੀ ਆ ਤੇਰੇ ਆੜ੍ਹਤ ਦੀ ਦੁਕਾਨ?
ਹਾਂ।
ਚੱਲ ਸਮਾਨ ਪੁੱਛ ਇਹਨੂੰ ਪਾਇਆ ਕਿ ਨਹੀਂ।
ਰਾਮ ਰਾਮ ਬਾਬੂ ਜੀ।
ਰਾਮ ਰਾਮ।
ਰਾਮ ਰਾਮ ਬਾਬੂ ਜੀ।
ਰਾਮ ਰਾਮ।
ਤੇ ਸਮਾਨ ਸਾਡਾ?
ਸਮਾਨ ਆਵੇ ਗੱਟੇ 'ਚ ਪਾਇਆ ਪਿਆ।
ਉਹ ਬਈ ਰੇਹ ਪੁੱਛਣਾ ਤਾਂ ਆ ਗਈ ਸੀ ਇਹਨਾਂ ਕੋਲੇ?
ਰੇਹ?
ਡੀਏਪੀ।
ਰੇਹ ਆ ਗਈ ਬਈ।
20 ਗੱਟੇ ਚਾਹੀਦੇ ਨੇ।
ਕੋਈ ਨਾ, ਪੇਮੈਂਟ ਮੈਂ ਤੁਹਾਡੀ ਖਾਤੇ 'ਚ ਹੀ ਲਿਖਤੀ।
ਕੋਈ ਗੱਲ।
ਠੀਕ ਹੈ ਬਾਬੂ।
ਠੀਕ ਹੈ ਜੀ।
ਰੇਹ ਫਿਰ ਤੁਹਾਨੂੰ ਦੱਸ ਦੇ, ਫੋਨ ਤੇ ਦੱਸ ਦੇ ਤੁਹਾਨੂੰ।
ਠੀਕ ਹੈ।
ਸਪਰੇ ਦੂਜੀ ਦੁਕਾਨ ਤੇ ਮਿਲੂ ਕਿਵੇਂ? ਉਹ ਤੋਂ ਲੈ ਕੇ ਆਣੀ ਸੀ।
ਸਪਰੇ ਵੀ ਇਹੀ ਭੇਜ ਦੂਗਾ।
ਚਲੋ। ਹਾਂ।
ਓ ਬਾਈ ਅੰਮ੍ਰਿਤਪਾਲ।
ਕਿੰਨਵੀਂ ਚ ਹੋ ਗਿਆ?
ਅੰਮ੍ਰਿਤਪਾਲ।
ਹਾਂਜੀ, ਕਿਹੜਾ ਬਾਈ? ਹਾਂਜੀ ਬਾਈ, ਘਰੇ ਹੀ ਆ, ਗਾਂਹ ਆ ਜਾ।
ਹੋਰ ਬਾਈ ਅੰਮ੍ਰਿਤਪਾਲ?
ਵਧੀਆ ਬਾਈ।
ਹੋਰ ਠੀਕ ਹੈ?
ਹਾਂ, ਵਧੀਆ, ਠੀਕ ਆ।
ਇੱਕ ਕੰਮ ਆਇਆ ਸੀ ਤੇਰੇ ਕੋਲੇ ਯਾਰ।
ਦੱਸੋ।
ਮੋਟਰਸਾਈਕਲ ਲੈ ਕੇ ਆਣਾ ਸੀ ਯਾਰ, ਮੰਡੀ ਜਾ ਕੇ ਆਉਣਾ ਸੀ।
ਮੋਟਰਸਾਈਕਲ ਤਾਂ ਬਈ ਮੈਂ ਤਾਂ ਆਪ ਜਾਣਾ ਯਾਰ, ਕਮਾਲ ਆ ਬਈ, ਤੈਨੂੰ ਕਿੱਥੋਂ ਦੇ ਦਾਂ ਮੈਂ ਯਾਰ।
ਯਾਰ ਹੁਣ ਮੁੜਿਆ ਆਉਂਦਾ ਮੈਂ ਇੱਥੇ, ਅੱਧੇ ਘੰਟੇ ਚ ਮੁੜਿਆ ਆਉਂਦਾ।
ਨਾ ਬਈ, ਆਪਣੇ ਕੋਲ ਯਾਰ ਮੈਂ ਜਾ ਕੇ ਆਉਣਾ ਬਈ ਯਾਰ, ਟਾਈਮ ਹੀ ਹੈ ਨਹੀਂਗਾ। ਊਂ ਆ ਜਾਂਦੇ ਚੱਕ ਕੇ ਮੂੰਹ ਦੱਸ, ਤੇਲ ਬਾਲ ਕੇ ਰੱਖ ਦੇਣਗੇ।
ਵੇਖ ਲੈ ਬਈ ਯਾਰ, ਤੇਰੀ
ਨਹੀਂ ਬਾਈ ਯਾਰ, ਮੇਰਾ ਸਰਦਾ ਨਹੀਂ ਬਈ ਯਾਰ।
ਚੱਲ ਕੋਈ ਨਹੀਂ, ਹੋਰ ਕਰਦਾ।
ਕੋਈ ਨਹੀਂ ਬਈ ਯਾਰ, ਮੇਰਾ ਸਰਦਾ, ਮੈਂ ਜਾਨਾ ਬਈ।
ਠੀਕ ਹੈ।
ਦੱਸ ਲੈ ਯਾਰ, ਕਮਾਲ ਊਂ ਯਾਰ।
ਆ ਬਈ ਆਪਣਾ ਸਮਾਰ ਕੇ ਕਰ ਦਿਓ ਕੰਮ, ਠੀਕ ਹੈ? ਹਾਂ, ਇੱਧਰਲਾ ਹੀ ਕਰਨਾ ਹੈ। ਆ ਬੂਟਾ ਜਿਹਾ ਯਾਰ ਸਾਰਾ ਡਿੱਗ ਡੁੱਗ ਹੀ ਪਿਆ।
ਹੋਰ ਬਈ ਅੰਮ੍ਰਿਤ, ਕੀ ਹਾਲ ਆ?
ਉਹ ਬਈ ਕੀ ਹਾਲ ਹੈ?
ਠੀਕ ਹੈ।
ਹਾਂਜੀ, ਕਿਵੇਂ ਆਉਣਾ ਹੋਇਆ ਅੱਜ?
ਅੱਜ ਬਸ ਯਾਰ ਕੰਮ ਆਇਆ ਤੇਰੇ ਤੇ ਥੋੜਾ ਜਿਹਾ। ਉਹ ਯਾਰ ਅੱਜ ਮੈਂ ਜਾ ਕੇ ਆਉਣਾ ਸੀ ਯਾਰ ਕਿਤੇ, 2 ਦਿਨ ਲੱਗਣਗੇ।
ਹਾਂਜੀ।
ਤੇ ਯਾਰ ਆਹ ਪਾਣੀ ਦੀ ਵਾਰੀ ਯਾਰ, ਹੱਥ ਨੇ ਯਾਰ ਜੇ ਲਾਇਆ ਆਉਂਦਾ ਤਾਂ ਯਾਰ।
ਕਮਾਲ ਆ ਯਾਰ, ਇਹਨਾਂ ਨੂੰ ਮੈਂ ਹੀ ਦੱਸਿਆ ਯਾਰ, ਵਿਹਲਾ ਕਿਤੇ ਮੋਟਰਸਾਈਕਲ ਲੈਣ ਆ ਗਿਆ ਚੱਕ ਕੇ ਮੂੰਹ, ਕਿਤੇ ਪਾਣੀ ਨੂੰ ਆ ਕੇ ਦੱਸਿਆ, ਕਮਾਲ। ਨਾ ਯਾਰ ਬਈ ਯਾਰ ਜਾਇਆ ਨਹੀਂ ਜਾਣਾਗਾ।
ਕਿੰਨੇ ਬੰਦੇ ਯਾਰ, ਇੱਕ ਜਣੇ ਨੂੰ ਘੱਲ ਦੀਂ ਯਾਰ।
ਇਹ ਬਈ ਯਾਰ ਇਹ ਤਾਂ ਚਾਹੀ ਬੰਦੇ, ਮੈਂ ਇਹਨਾਂ ਨੂੰ ਦਿਹਾੜੀ ਦਿੱਤੀ ਹੈ ਭਰਾਵਾ, ਮੈਂ ਆਪਦਾ ਕੰਮ ਕਰਾਈ ਜਾਂਦਾ ਹੈਗਾ।
ਚੱਲ ਠੀਕ ਕੋਈ ਨਹੀਂ, ਫਿਰ ਉੱਥੇ ਪੁੱਛਦਾ ਵਿੱਕੀ ਬੁੱਕੀ ਵਰਗੇ ਨੂੰ ਬਾਈ।
ਆ ਤਾਂ ਹੋਰ ਦੇਖੋ ਬਈ ਕੰਮ। ਕਮਾਲ ਆ, ਚੱਕ ਕੇ ਮੂੰਹ ਆਇਆ ਤੇ ਦੱਸ ਯਾਰ, ਮੈਂ ਤਾਂ ਉਹੀ ਤੁਰਿਆ ਪੈਂਦਾ ਯਾਰ ਇੱਥੇ ਪੰਦਰਾਂ, ਸਾਡਾ ਵੀ ਮੁੱਛ ਦਾ ਸਵਾਲ ਹੈ, ਆਪਦਾ ਕੰਮ ਵੀ ਕਰਨਾ ਹੀ ਆ। ਕਰੋ ਬਈ ਕਰਾਂ।
ਹੁਣ ਅੰਦਰ ਇੱਥੇ ਆਪ ਤਾਂ ਭਲਾਈ ਦਾ ਜ਼ਮਾਨਾ ਹੀ ਹੈ ਨਹੀਂ। ਆ ਮਿੱਟੀ ਪਵਾ ਕੇ ਛੱਤ ਤੇ ਬੰਦੇ ਇਕੱਠੇ ਕਰਕੇ ਕਾਗਜ਼ ਦਵਾ ਕੇ ਲਿਆਇਆ, ਸੌਦਾ ਦਵਾ ਕੇ ਲੈ ਕੇ ਆੜ੍ਹਤੀਏ ਤੇ ਆਪ ਤਾਂ ਜਮਾਂ ਭਲਾਈ ਦਾ ਜ਼ਮਾਨਾ ਹੈ ਨਹੀਂ, ਹੁਣ ਤਾਂ ਕਿਸੇ ਦਾ ਭਲਾ ਕਰਨ ਦਾ ਟਾਈਮ ਹੀ ਨਹੀਂ ਰਹਿ ਗਿਆ।